ਤਾਇਆ ਸੋਲਾਂ ਹਜ਼ਾਰ ਤੋਂ ਘੱਟ ਪੱਠਾ ਨਹੀਂ ਦੇਣੀਆਂ, ਚਾਹੇ ਲੈ ਜਾ ਚਾਹੇ ਜਵਾਬ ਦੇ। ਗੱਲ ਇੱਕੋ ਹੀ ਆ।
ਲੈ ਚੌਦਾਂ ਹਜ਼ਾਰ ਦੀਆਂ ਦਿੰਨੇ। ਇਹ ਕਹਿੰਦਾ ਘਾਟ ਨਹੀਂ ਪੱਠਾਂ 'ਚ, ਪੱਠਾਂ 'ਚ ਘਾਟ ਨਹੀਂ ਹੈਗੀ।
ਤੇਰੇ ਚ ਘਾਟ ਪੈਸੇ ਦੀ ਘਾਟ ਹੈ, ਤੇਰੇ ਚ ਘਾਟ ਹੈ।
ਤੇਰੇ ਚ ਤੇਰੇ ਚ
ਆਪੇ ਲੋਕਾਂ ਨਹੀਂ ਕਹਤਾ ਘਾਟ ਤੇਰੇ 'ਚ ਹੈ।
ਤਾਇਆ ਕਹੀ ਨਾ ਕਹੀ, ਮੈਂ ਸੋਲਾਂ ਦੀਆਂ ਦੇਣੀਆਂ ਨੇ। ਕਾਹਨੂੰ
ਏ ਜਾ ਹੁਰ ਮੈਂ ਤਾਂ ਜਾਨਾ ਚੋਦਾ ਉਸਦਾ, ਚੱਲ ਪਰੇ।
ਓ ਯਾਰ ਰਾਜੂ,
ਫੇਰ ਜਮਾ ਜਾਇਜ਼
ਹਾਂ
ਜਾਇਜ਼।
ਅਠਾਰਾਂ ਹਜ਼ਾਰ ਦਾ ਦੇ।
ਪਹਿਲਾਂ ਜ਼ਿਆਦਾ ਨਹੀਂ ਥੋੜੀ।
ਤੁਸੀਂ ਦੱਸ ਦਿਓ ਮਹਾਰਾਜ, ਸਿਰ ਮੱਥੇ ਆ ਤੁਹਾਡੇ ਜੋ ਕਹੋ।
ਇਹ ਨਹੀਂ ਦੱਸਦੇ, ਉਹ ਤਾਂ ਮੈਂ ਦੱਸੂਗਾ।
ਇਹ ਚੀਜ਼ਾਂ ਵੀ ਬਾਈ ਵੱਡੀਆਂ ਨੇ ਯਾਰ।
ਭਾਈ ਜੋ ਕਰੇਗਾ ਭਾ ਕਰੂਗਾ। ਦੇ ਸਾਈ ਆ ਲੈ,
ਦੇ ਗਾਮੇ ਪੈਸੇ ਤੇ ਆ ਦੇ ਦੇ ਪੈਸੇ ਬਾਈ ਨੂੰ।
ਇਹੋ ਜੀ ਬੱਕਰੀ ਦੀ ਛੇਲੀ ਆ ਵੀਰੇ, ਕੱਲੀ ਪੰਦਰਾਂ ਸੋਲਾਂ ਹਜ਼ਾਰ ਦੀ ਆ ਬਾਜ਼ਾਰ ਚ।
ਆ ਲੈ ਸਾਈ।
ਪਰਾਂ ਹੋ ਕੇ ਦੱਸੋਗੇ ਕਿ ਮੈਂ ਆਪਦੇ ਮਰਜ਼ੀ ਕਰਾਂ?
ਆਪਾਂ ਉਹੋ ਜਿਹੀ ਗੱਲ ਹੀ ਨਹੀਂ।
ਤੇਰੇ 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 ਤੇ ਤੇਰੇ ਦੇ
ਹਾਂਜੀ
ਕਰਨੀ ਜਿਹੜੀ ਮਰਜ਼ੀ ਕਰ ਦੇਣੀ।
ਆਪਾਂ ਜਦੋਂ
ਚਰਨੇ
ਆ ਬੋਲੋ ਬੋਲੋ ਬੋਲੋ।
ਨੌ ਹਜ਼ਾਰ ਕਹਿੰਦੇ ਨੇ ਭਾਈ ਦੋਵਾਂ ਦਾ।
ਇੱਕ ਦਾ ਕਿ ਦੋਨਾਂ ਦਾ?
ਮੈਂ ਨਹੀਂ ਕਹਿੰਦਾ, ਪਰ ਇਹ ਕਹਿੰਦੇ ਨੇ, ਕਹਿੰਦੇ ਅਸੀਂ ਨਵਾਂ ਫਾਰਮ ਖੋਲਣਾ, ਕੇਰਾਂ ਇਕੱਠੀਆਂ ਕਰਨੀਆਂ ਨੇ ਖਾਸੀਆਂ।
ਨਾ ਠੀਕ ਆ ਬਾਈ।
ਹੁਣ ਤੂੰ ਦੱਸ ਕਿੰਨੇ ਦੀਆਂ ਦੇਣੀਆਂ ਨੇ?
ਦਸ ਬਾਰਾਂ
ਫੇਰ ਨਹੀਂ ਗੱਲ ਬਣਦੀ, ਕਾਹਨੂੰ ਟਾਈਮ ਖਰਾਬ ਕਿਉਂ ਬਈ?
ਤੈਂ ਮੰਗਿਆ ਅਠਾਰਾਂ। ਔਰ ਗੱਲ ਕਿੱਥੇ ਬਣੂਗਾ?
ਫੇਰ ਕਿੱਥੇ ਬਣਨਗੇ ਮਹਾਰਾਜ?
ਉਹ ਗੱਲ ਕਿੱਥੇ ਬਣੂਗੀ?
ਕਿਉਂ ਹੈ?
ਉਹ ਗੱਲ ਬਣੂ ਕਿੱਥੇ? ਗੱਲ ਕਿੱਥੇ ਬਣੂਗੀ?
ਆ ਛੱਤੀ ਹਜ਼ਾਰ ਦੀ ਬੱਕਰੀ ਲਈ ਆ, ਕਿੱਥੋਂ ਪੂਰੇ ਕਰਾਂਗੇ? ਆ ਖੜੀ ਆ ਇਹਦੀ ਪੱਠ ਆ ਉਹ, ਉਹਦਾ ਤੂੰ ਕਹਿ ਤਾਂ ਮੈਂ ਚੰਗੀ ਚੀਜ਼ ਬਾਈਆਂ ਨੂੰ ਦਿੰਦੇ ਆ।
ਫਿਰ ਨਾ ਕਰਦਾ।
ਕੋਈ ਆ ਵੀ ਛੇਲੀ ਤਕੜੀ ਆ,
ਚਲ ਉਹ ਤਾਂ ਕੋਈ ਨਹੀਂ, ਸਾਰਾ ਕੁਛ ਆਪਣੇ ਲਈ ਚੰਗਾ ਹੀ ਰੱਖਦੇ ਆ ਆਪਾਂ, ਕਿਹੜਾ ਮਾਲਾ ਮਾਲ ਵੇਚਣਾ ਆ, ਚੰਗਾ ਹੀ ਲਊ ਵਾਲਾ ਮੰਡੀ 'ਚ ਤਾਂ ਹੀ ਵਿਕੂਗਾ।
ਚੰਗਾ ਦਵਾਂਗੇ ਤਾਂ ਹੀ ਵਿਕੂਗਾ। ਫੇਰ ਘਾਟ ਕੱਢ ਕੇ ਦਿਖਾ।
ਮੈਨੂੰ ਐਂ ਦੱਸ ਦੇ ਕਿੱਥੇ ਵੇਚਣੀਆਂ ਨੇ।
ਉਹ ਨਹੀਂ ਬਣਨੀ ਗੱਲ ਤਾਂ ਆ, ਇੰਨਾ ਫਰਕ ਥੋੜੀ ਆ।
ਮਾੜਾ ਮੋਟਾ ਪੰਜਾ ਛਿੱਕਾ
ਜਦੋਂ ਬੰਦਾ ਲਵੇ ਲੱਗ ਜੇ ਨਾ, ਫੇਰ ਬੰਦਾ ਰਾਹ ਆਉਂਦਾ ਐ ਨਹੀਂ ਦਿੰਦਾ।
ਲਵੇ ਲੱਗ ਜਾਣੇ ਆ ਤੇਰੇ, ਹੋਰ ਦੱਸ।
ਕੱਲੀ ਪੱਠਾ ਉਹ ਬਾਰਾਂ ਹਜ਼ਾਰ ਦੀ ਹੈ, ਬਾਹਰਲਾ ਮੁੱਲ ਕਰਾਉਂਦਾ ਉਹ ਵੀ। ਚੱਲ ਤੂੰ ਪਹਿਲਾਂ ਰਿੜਕ ਗਿਆ ਮੇਰੇ ਸੌਦੇ ਤੋਂ, ਤੂੰ ਐ ਕਹਾਂ ਵੀ ਦੁਬਾਰੇ ਫੇਰ ਨਹੀਂ ਮੁੱਲ ਉਹ ਜਿਹਾ ਕਰਿਆ। ਤੂੰ ਛੱਡ ਕੇ ਵਗ ਗਿਆ ਉਹ ਪੱਠਾ ਛੀਏ ਨਾਲ ਦੀ ਨਾਲ ਬੰਦੇ ਲੈ ਕੇ ਉੱਤੋਂ ਖੜ ਕੇ।
ਹੋਰ ਵੀ ਵੇਖ ਲੈਨੇ ਭਾ, ਪਸੰਦ ਆ ਗਈ ਕਿਉਂ ਭਾ ਇਹਦਾ ਕਰ ਪਹਿਲਾਂ
ਕੋਈ ਬੱਕਰਾ ਵੀ ਪਾ ਲਓ ਨਾਲ ਯਾਰ, ਪਾਲੇ ਨੇ ਬੱਕਰਾ ਵੀ ਪਾ ਲਓ ਯਾਰ।
ਓਏ ਇੱਕੇ ਦੱਸ ਦੇ ਕਿੰਨੇ ਦੀਆਂ ਦੇਣੀਆਂ ਨੇ ਯਾਰ। ਉਹ ਛੱਡ ਉਰਾਂ,
ਇਹਦਾ ਕਾਲਾ ਹੈ ਨਹੀਂ
ਬੋਲ ਦੱਸ ਤੈਨੇ ਦੱਸ,
ਦੱਸ ਦੱਸ ਤੂੰ ਦੱਸ,
ਦੋਵਾਂ ਦਾ ਕਰ।
ਤੈਨੇ ਦੱਸਣਾ ਯਾਰ।
ਤੈਨੇ ਦੱਸਣਾ।
ਮੈਂ ਤਾਂ ਦੱਸਤਾ ਅਠਾਰਾਂ ਹਜ਼ਾਰ ਫਿਰ ਹਜੇ।
ਅਠਾਰਾਂ ਥੋੜੀ ਵਿਕਣਗੀਆਂ,
ਫੇਰ
ਤੂੰ ਪੱਕਾ ਮੱਲੋ ਰਾਜੂ ਲਾ ਕੇ ਪੱਠਾ ਤੇ ਇਹ ਬੱਕਰਾ ਵੀਰੇ ਵੀ ਪਾ ਲਿਓ ਵਿੱਚ
ਤੂੰ ਦੱਸ ਦੇ ਪੱਕਾ।
ਬਣੇ ਜਾਊ ਵਿੱਚ ਫਿਰਦਾ।
ਪੱਕਾ ਦੱਸਣਾ ਯਾਰ, ਪੱਕਾ ਤੁਸੀਂ ਦੱਸਣਾ।
ਤੂੰ ਪੱਕਾ ਯਾਰ ਰਾਜੂ ਲਾ ਕੇ, ਤੈਨੂੰ ਹੁਣ ਪਤਾ ਨਹੀਂ ਯਾਰ ਸਾਨੂੰ।
ਫਾਇਦਾ ਕੀ?
ਦਸ ਦੀਆਂ ਦਿੰਨੇ,
ਉਹ ਨਹੀਂ ਮਹਾਰਾਜ,
ਜਾਇਜ਼ ਆ,
ਸਾਢੇ ਦਸ ਦੀਆਂ ਦਿੰਨੇ।
ਨਹੀਂ ਹੁੰਦੀਆਂ ਵੀਰੇ।
ਕਿਉਂ ਬਾਈ ਓਏ?
ਜਾਇਜ਼ ਆ ਯਾਰ।
ਕੋਈ ਗੱਲ ਨਹੀਂ ਬਾਈ, ਹੋਰ ਦੇਖ ਲਓ, ਆਪਣੀਆਂ
ਖੜ ਜਾ ਮੜ ਜਾ।
ਚਲ
ਜਾਇਜ਼ ਨਹੀਂ ਹੈਗੀਆਂ।
ਓਏ ਗਿਆਰਾਂ ਦੀਆਂ ਦਿੰਨੇ।
ਅਸੀਂ ਨੀ
ਉਹ ਨਹੀਂ ਮਾਰਾ, ਮੈਂ ਵੇਚਣੀ ਨਹੀਂ, ਪੱਠਾ ਹੀ ਨਹੀਂ ਵੇਚਣੀ।
ਐ ਕਿਉਂ ਧੱਕਦਾ ਫਿਰ? ਐ ਧੱਕਣ ਵਾਸਤੇ ਆ ਅਸੀਂ
ਪਹਿਲਾਂ ਵੀ ਤੂੰ ਇਹੀ ਕੰਮ ਕਰਦਾ ਸੀ, ਹੁਣ ਫੇਰ ਉਹੀ ਗੱਲ।
ਨਾ, ਧੱਕਣ ਵਾਸਤੇ ਆ।
ਮੈਂ ਤਾਂ ਮੁੱਲ ਹੀ ਜਾਇਜ਼ ਕਰਿਆ ਵੀਰੇ ਪੱਠਾ ਦਾ।
ਚੱਲ ਤੂੰ ਵੀ ਦੱਸ ਦੇ ਲਵੇ ਲਾ
ਤੇਰਾ ਦਸ ਕਿਲੋ
ਪੱਠਾ ਦੇਖੀ
ਕੇ,
ਲਿਪਿਆ ਹੋਇਆ ਹੈ।
ਕਾਲੇ ਯਾਰ।
ਲਵੇ ਲਾ ਕੇ ਦੇਖ ਲਈ ਪਤਾ ਤੂੰ ਵੀ ਲਵੇ ਲਾ ਕੇ ਦੱਸ ਦੇ।
ਫੇਰ ਸਤਾਰਾਂ ਹਜ਼ਾਰ
ਲੈ ਐ ਮਾਰਦਾ ਧੱਕੇ ਜੇ ਚੱਕ ਕੇ ਭਰਾ ਲਟਾਤਾ, ਕੀ
ਦੱਸ
ਐ ਤਾਂ ਉਲਟਾ ਦੇ।
ਕਰੇਗਾ ਤੂੰ?
ਭਾ ਲੈ ਯਾਰ ਤੂੰ ਤੇ ਸਾਨੂੰ ਯਾਰ
ਓਏ ਓ
ਤੇਰੇ ਵਰਗੇ ਵੀਹ ਦੇਖੇ ਨੇ ਮੈਂ।
ਪਹਿਲਾਂ ਲੈਣ ਲੱਗੇ ਡਰਾਈ ਜਾ ਡਿਆ
ਟੱਟੂ ਜਾਂ ਕਮਾਲ ਕਰਦਾ ਹੈ।
ਮੈਂ
ਲੈ ਨਾ ਕਰ ਵੇਚਤੀਆਂ, ਦਸ ਕਿਹਾ ਤੀ ਮੈਂ, ਜਾਂ ਵੇਚਤੀਆਂ ਬਾਰਾਂ ਹਜ਼ਾਰ ਦੀਆਂ।
ਉਹ ਨਹੀਂ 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 ਵੀਰੇ, ਨਹੀਂ ਹੁੰਦਾ, ਨਹੀਂ
ਉਹ ਜਾ ਜਾ ਉਹ ਜੱਟਾ
ਆ
ਹੁੰਦਾ।
ਜਾ ਜਾ, ਹੁਣ ਨਾ ਹੁਣ ਕਰ ਗੱਲ ਯਾਰ।
ਉਹ ਨਹੀਂ ਵੀਰੇ,
ਇੱਧਰ ਕਿੱਥੇ ਨੂੰ ਡੱਕਿਆ ਮੈਂ ਮਾਰਿਆ ਜੇ।
ਉਹ ਨਹੀਂ ਹੁੰਦੀ ਯਾਰ, ਨਹੀਂ।
ਲੈ ਉਰਾਂ ਕਰ, ਸਾਢੇ ਬਾਰਾਂ ਦੀਆਂ, ਸਾਢੇ ਬਾਰਾਂ ਦੀਆਂ, ਤੇਰਾਂ ਦੀਆਂ, ਤੇਰਾਂ ਦੀਆਂ।
ਉਹ ਨਹੀਂ ਮਹਾਰਾਜਾ, ਨਹੀਂ, ਉਹ ਨਹੀਂ ਹੁੰਦੀ। ਉਹ ਤਾਇਆ ਨਹੀਂ ਹੁੰਦੀਆਂ ਪੱਠਾਂ ਕਰੀ ਨਹੀਂ, ਉਹ ਨਹੀਂ ਹੁੰਦੀਆਂ ਮਹਾਰਾਜ, ਨਹੀਂ, ਉਹ ਨਹੀਂ ਵੇਚਣੀਆਂ ਉਹ ਨਹੀਂ ਮਹਾਰਾਜ, ਉਹ ਨਹੀਂ, ਉਹ ਨਹੀਂ।
ਓ ਗੁਆਰੂ ਮੰਨ ਜਾ, ਓ ਗੁਆਰੂ, ਓ ਗੁਆਰੂ,
ਉਹ ਮੂੰਹ ਨਾਲ ਕਰ ਲੈ ਗੱਲ, ਖੜ
ਆਹ,
ਓ ਗੁਆਰੂ।
ਕੇ।
ਪੱਠਾਂ ਕਨੀ ਦਾ ਵੀਰੇ ਨਿਗਾਹ ਮਾਰ ਯਾਰ, ਚੀਜ਼ ਦਾ ਵੀ ਮੁੱਲ ਲਾਇਆ ਕਰੋ ਨਾ ਇਹ ਕੰਮ।
ਇਹ ਲੈ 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 ਲੈ, ਉਰਾਂ ਕਰ, ਮੁੱਠੀਆਂ ਖੋਲ, ਮੁੱਠੀ ਖੋਲ, ਮੁੱਠੀ ਖੋਲ,
ਜੇ ਮੇਰੀ ਗੱਲ ਤਾਂ ਸੁਣਦਾ, ਨਹੀਂ ਹੁੰਦੀਆਂ ਮੈਨੂੰ ਪਤਾ। ਉਹ ਨਹੀਂ ਤਾਇਆ ਕਾਹਨੂੰ ਯਾਰ, ਤੂੰ ਹੋਰ ਦਵਾ ਦੇ ਉਹਨਾਂ ਨੂੰ ਪੱਠਾਂ ਯਾਰ।
ਬੋਲ
ਮੁੱਠੀ ਖੋਲ।
ਕਿਉਂ ਜੀ ਹੋਰ ਨਹੀਂ ਹੁੰਦੀਆਂ ਤਾਇਆ, ਜਮੀ ਨਹੀਂ।
ਸਾਢੇ ਤੇਰੇ ਦੀਆਂ ਹੋ ਗਈ। ਹੁਣ ਮੈਂ ਕੀ ਕਰਾਂ ਭਾਈ?
ਯਾਰ ਜਾ ਜਾ ਯਾਰ,
ਉਹ ਵੀਰੇ ਨਹੀਂ ਜਾਇਜ਼, ਮੈਨੂੰ ਪਤਾ ਯਾਰ।
ਡਰਾਈ ਜਾਣ ਡਿਆ ਯਾਰ,
ਕਿਉਂ
ਫੜਾ।
ਕੀ ਫੜਾ,
ਨਹੀਂ ਹੋਣੀਆਂ, ਨਹੀਂ ਹੋਣੀਆਂ ਤਾਇਆ,
ਡਰਾਈ ਜਾਂਦਾ ਵਾ।
ਕੀ ਫੜਾ, ਕੀ ਫੜਾ
ਕੀ ਫੜਾ ਨਹੀਂ ਦੇਣੀਆਂ।
ਚੌਦਾਂ ਚੌਦਾਂ ਵੀ ਹੈ ਨਾ, ਚੌਦਾਂ ਹੀ
ਹੈ?
ਨਹੀਂ ਮਹਾਰਾਜ,
ਆਹੋ।
ਤੇਰਾਂ ਸਾਢੇ
ਉਹ ਨਹੀਂ ਹੁੰਦੀਆਂ ਮਹਾਰਾਜ। ਤਾਇਆ ਸੋਲਾਂ ਹਜ਼ਾਰ ਤੋਂ ਘੱਟ ਪੱਠਾਂ ਨਹੀਂ ਦੇਣੀਆਂ, ਚਾਹੇ ਲੈ ਜਾ ਚਾਹੇ ਜਵਾਬ ਦੇ, ਗੱਲ ਇੱਕੋ ਹੀ ਆ।
ਲੈ ਚੌਦਾਂ ਹਜ਼ਾਰ ਦੀਆਂ ਦਿੰਨੇ।
ਉਹ ਨਹੀਂ ਹੁੰਦੀਆਂ ਮਹਾਰਾਜ, ਉਹ ਨਹੀਂ ਹੁੰਦੀਆਂ ਵੀਰੇ, ਉਹ ਨਹੀਂ ਹੁੰਦੀਆਂ, ਉਹ ਨਹੀਂ।
ਫੜ ਲਾ ਯਾਰ, ਉਹ ਹੁਣ ਫੜ ਲੈ ਹੁਣ। ਉਹ ਖੜ ਜਾ ਕੇ ਇਹਨਾਂ ਸੌਦਾ ਕਰਨ ਲੱਗੇ ਤੇਰੇ ਨਾਲ।
ਆ ਦੇਖੀ ਕਿਹੜੀ ਵਿਕਦੀ ਆ ਯਾਰ ਪੱਠ, ਦੇਖੀ ਤੇ ਉਹ ਛੱਤੀ ਹਜ਼ਾਰ ਦੀ ਬੱਕਰੀ ਲਈ ਆ ਸਾਲੀ ਪੱਠ ਪਿੱਛੇ।
ਕਿਆ ਕਰਾਂ?
ਕਿਉਂ ਜੀ, ਚੀਜ਼ ਕਨੀ ਨਿਗਾਹ ਦੇਖ ਫੇਰ।
ਉਹ ਤਾਂ ਹੈ ਹੀ ਥਣ
ਆ ਵੀ ਦੇਖ ਲੈ ਕੀ ਘਾਟ ਆ
ਲਾਗੇ ਕਰ।
ਹੈ, ਥਣ ਤਾਂ ਦਿਖਿਆ ਦੇ
ਜੀ ਵੱਡੀਆਂ। ਫੇਰ ਯਾਰ ਸਾਰਾ ਕੁਝ ਓਕੇ ਆ, ਲੈ ਦੇਖ ਲੈ।
ਬੱਕਰੀ ਦੇ। ਠੀਕ ਹੈ,
ਕਿਉਂ ਜੀ, ਆਹੀ ਚੀਜ਼ਾਂ ਹੁੰਦੀਆਂ ਨੇ ਦੇਖਣ ਵਾਲੀਆਂ। ਘਾਟ ਕੀ ਆ ਪੱਠਾਂ ਚ ਲੱਭਣਾ ਮੈਨੂੰ ਮੈਂ ਦੱਸ।
ਕਾਟ ਤਾਂ
ਤੈਨੂੰ ਕੱਲੇ
ਘਾਟ ਅਸੀਂ ਵੀ ਨਹੀਂ ਛੱਡਣ ਦੇ।
ਮੈਂ ਇੱਕ ਗੱਲ ਦੱਸਾਂ, ਓ ਬਾਈ ਚੁੱਪ ਕਰੋ।
ਕੱਲੇ ਕੱਲੇ ਚੌਂਕਦੀ ਦਿਖਾਉਣ ਲੱਗ ਗਿਆ।
ਇਹ ਕਹਿੰਦਾ ਘਾਟ ਨਹੀਂ ਪੱਠਾਂ 'ਚ, ਪੱਠਾਂ 'ਚ ਘਾਟ ਨਹੀਂ ਹੈਗੀ।
ਤੇਰੇ ਚ ਘਾਟਾ ਪੈਸੇ ਦੀ ਘਾਟ ਹੈ, ਤੇਰੇ ਚ ਘਾਟ ਹੈ।
ਤੇਰੇ ਚ ਤੇਰੇ ਚ
ਆਪੇ ਲੋਕਾਂ ਨੇ ਕਹਤਾ ਘਾਟ ਤੇਰੇ 'ਚ ਹੈ,
ਚੱਲ ਕੋਈ
ਘਾਟ ਪਰ ਤੇਰੇ 'ਚ ਹੈ।
ਉਹ ਨਮੇੜ ਰਾਜੂ, ਨਮੇੜ ਹੁਣ ਤਾਂ ਫਰਕ ਥੋੜਾ ਹੀ ਹੈ ਤੁਹਾਡਾ।
ਲੈ ਹੁਣ ਮੈਂ ਤੇਰੀ ਘਾਟ ਕੱਢ ਕੇ ਜਾਊਂਗਾ।
ਸੋਲਾਂ ਹਜ਼ਾਰ ਦੀਆਂ ਬਣ ਲਈਆਂ ਘਾਟ ਘੱਟ, ਮੇਰੀ ਤਾਂ ਗੱਲ ਸੁਣ, ਨਹੀਂ ਹੋਣੀ, ਨਹੀਂ ਹੁੰਦੀਆਂ ਤਾਇਆ, ਬਸ ਲਾਸਟ ਹੀ ਆ, ਮੇਰੀ ਤਾਂ ਗੱਲ ਨਹੀਂ ਹੋਣੀਆਂ, ਮੇਰੀ ਤਾਂ ਗੱਲ ਸੁਣ ਤਾਇਆ, ਨਹੀਂ
ਉਰਾ ਕਰ, ਤੇਰੀ ਘਾਟ ਕੱਢ ਕੇ ਜਾਊਂਗਾ। ਸਾਢੇ ਚੌਦਾਂ ਦੀਆਂ ਦਿੰਨਾ। ਲੈ ਬਸ ਉਰਾਂ ਕਰ ਮੁੱਠੀ, ਲੈ ਉਰਾ ਮੁੱਠੀ ਕਰ, ਉਰਾ ਮੁੱਠੀ ਕਰ।
ਸੁਣ
ਹੋਣੀਆਂ ਸੋਲਾਂ ਤੋਂ ਤਾਂ ਯਾਰ ਮੈਂ ਤਾਂ ਦੱਸ
ਮੇਰੀ ਸੁਣ, ਮੇਰੀ ਸੁਣ, ਓ ਤੂੰ ਮੇਰੀ ਸੁਣ, ਮੇਰੀ ਸੁਣ। ਬਾਹਰ ਆ, ਬਾਹਰ ਖੋਲ।
ਬਾਹਰ ਖੋਲ ਬਾਈ, ਇਹਨੂੰ ਅੰਦਰ ਵੜਨ ਦੇ।
ਬਾਹਰ ਖੋਲ ਤਾਇਆ, ਕਹੀ ਨਾ ਕਹੀ, ਮੈਂ ਸੋਲਾਂ ਦੀਆਂ ਦੇਣੀਆਂ ਨੇ, ਕਾਹਨੂੰ
ਉਹ ਫੜ ਤੇ ਲੈ।
ਏ ਜਾ ਹੁਰ ਮਤਾ ਜਾਨਾ
ਓਰੇ
ਦੋ ਹਜ਼ਾਰ
ਚੋਦਾ ਉਸਦਾ, ਚੱਲ ਪਰੇ।
ਯਾਰ ਰਾਜੂ, ਉਹ ਸੌਦਾ ਲਵੇ ਲੱਗੇ ਵਾ, ਹੁਣ ਲਵੇ ਲੱਗੇ ਵਾ।
ਫੇਰ
ਨਮੇੜ ਜਾ ਰਾਜੂ, ਹੋ ਗਿਆ।
ਸੌਦਾ ਹੋ ਗਿਆ ਹੁਣ।
ਦੋ ਹਜ਼ਾਰ ਰੁਪਇਆ ਯਾਰ
ਨਮੇੜ
ਫੇਰ ਸਾਡੇ
ਛੱਡਤਾ।
ਭੱਜੀ ਜਾਂਦਾ।
ਬੰਡੀ ਸਾਡੇ ਕੰਨੀ ਉਹ ਘੁੰਡ ਕੱਢਦਾ ਤੂੰ।
ਤੂੰ ਆ ਯਾਰ ਤੂੰ,
ਘੁੰਡ ਘੁੰਡ ਕਿਹੜਾ
ਹਾਂ ਨਾਟੀ,
ਉਹ ਤੂੰ
ਲੈ ਖੜ, ਉਰਾਂ ਕਰ, ਵੇਚਤੀਆਂ ਬਹੁਤਾ ਸਿਆਣਾ।
ਹਾਂ ਫੜ
ਲੈ ਲੈ ਓ ਬਾਈ
ਜਿੱਦਾਂ ਚੱਲਦੇ ਯਾਰ।
ਲੈ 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 ਯਾਰ। ਉਹ ਤਾਂ ਕੀ ਕਹਿੰਦਾ ਬਸ।
ਮੈਂ ਇਹਦੇ ਜੋ ਮੜਾ ਹੋਟਲ ਲਿਸ
ਉਹ ਤੂੰ ਫੜਾ ਤਾਂ
ਉਹ ਚੱਲ ਕੋਈ ਨਹੀਂ, ਕੋਈ ਨਹੀਂ।
ਪੂਰੀ ਪੰਦਰਾਂ
ਸਹੀ।
ਉਹ ਜਾ ਹੋ ਗਿਆ ਯਾਰ।
ਕਰਤਾ ਕੇਸ ਵਰੀ, ਵਿਛਾਤੀ ਚਰਨੇ ਦੇ ਥੱਲੇ ਦਰੀ।
ਦੋ ਪੈਸੇ ਕੱਢ ਪੈਸੇ
ਇੱਧਰ ਹੀ ਦਾ
ਲਿਆ ਤੂੰ।
ਨਹੀਂ ਚੰਗੀ ਲੱਗੀ।
ਪੱਠਾਂ ਵੀ ਸੋਹਣੀਆਂ ਨੇ ਯਾਰ।
ਲੈ ਹੁਣ ਉਹ ਬੱਕਰਾ ਵੀ
ਤੂੰ ਕਿਹੜਾ ਮਾੜਾ?
ਬੱਕਰਾ ਲੈ ਯਾਰ,
ਆ ਬੱਕਰਾ ਦਾ
ਵੀਡੀਓ ਬਣਾ ਔਰਿਆ।
ਬੱਕਰੇ ਦਾ ਵੀ ਦੱਸ।
ਉਹ ਗੱਲ ਸੁਣੋ
ਆ ਬੱਕਰੇ ਦਾ।
ਹੋ ਯਾਰ ਕਾਹੇ
ਓਏ, ਗੱਲ ਸੁਣ, ਪੱਠਾਂ ਨਹੀਂ ਮਾਰੀਆਂ। ਤੂੰ ਤੂੰ ਕਿਹੜਾ ਮਾੜਾ ਹੈ ਕਿ ਅੱਜ ਤੇਰਾ ਸਾਕ ਕਰਾ ਦਈਏ, ਵਿਆਹ ਕਰਾ ਦਨੇ
ਹੋ ਖੜ ਜਾ ਮੇਰਾ
ਉਹ ਚੱਲ ਤੂੰ ਆ ਬੱਕਰੇ ਦਾ ਨਿਬੇੜ ਦੇਣਾ ਬਾਈ।
ਆ।
ਬਾਬਾ, ਮੇਰੇ ਤਾਂ ਰੰਗ ਲੱਗ ਰਹੇ ਨੇ, ਕਾਹਨੂੰ ਕਰਾਉਂਦਾ?
ਕੋਈ ਨਹੀਂ, ਹੁਣ ਤੇਰਾ ਇੱਕ ਵਿਆਹ ਹੋਰ ਸਹੀ, ਦੋ ਵਿਆਹ
ਨਾ ਨਾ ਨਾ।
ਆ ਬੱਕਰੇ ਦਾ ਵੀ ਨਿਬੜਾ ਦੇ, ਬੱਕਰਾ ਲੈ ਲੂਗਾ।
ਕਰ ਦੂੰ।
ਆ ਕਰ ਲਾ, ਕਰ ਲਾ ਇੱਧਰ, ਤੁਸੀਂ ਦੱਸ ਦੋ ਯਾਰ, ਤੁਸੀਂ ਤਾਂ ਦੱਸ ਦੋ।
ਕੀ ਦੱਸਾਂਗੇ? ਤੂੰ ਦੱਸ।
ਮੈਂ ਤਾਂ ਨੌ ਮੰਗਿਆ।
ਨੋ ਮੈਂ ਦਸ ਮੰਗ ਲਿਆ।
ਨਹੀਂ, ਤੁਸੀਂ ਵੀ ਦੱਸ ਦੋ, ਕੋਈ ਗੱਲ ਨਹੀਂ।
ਮੈਂ ਪੱਠਾਂ ਬਹੁਤ ਵਧੀਆ ਨੇ ਭਾਈ, ਹੈ ਜੀ ਮਾਲ ਖਰੀਦ ਲੈਣੇ ਅੱਜ ਆਪਾਂ।
ਸਰਪੰਚਾਂ ਨੇ ਆ
ਪੰਦਰਾਂ ਹੋ ਗਿਆ ਪੂਰਾ, ਪੰਜ ਪੰਜ ਸੌ ਦੇਤਾ ਨਾ ਰਾਤਾ ਨਾ ਤੁਸੀਂ ਮੈਨੂੰ।
ਹਾਂਜੀ ਹਾਂਜੀ।
ਬਿੱਲੇ ਨੂੰ ਪੁੱਛ ਲਾ, ਸਾਢੇ ਪੰਜ ਹਜ਼ਾਰ ਦਾ ਬੱਕਰੀ ਦੇ ਦਿੱਤੀ।
ਪੰਦਰਾਂ ਹੋ ਗਿਆ। ਉਹ ਪਹਿਲੇ ਦਾ ਦਿਮਾਗ ਚ ਥੋੜਾ ਇਹ ਵੀ
ਹੋਰ ਇਹਦੇ ਲੋੜ ਆ, ਉਹਨੇ ਵੇਚਣੇ ਨੇ ਇਹ ਦੁਕਾਨ ਤੇ।
ਇੱਕ, ਦੋ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਉਹ ਭੈਣ
ਠੀਕ ਹੈ, ਗਿਣ ਲੈ ਦੁਬਾਰੇ। ਖੁਸ਼ ਹੈ? ਇੱਕ ਪੰਜਾ ਬਾਬਿਆਂ ਨੂੰ ਦੇ ਦੇ, ਖੁਸ਼ ਹੋ ਕੇ।
ਇਹ ਹਣਾ।
ਬਾਬਿਆਂ ਨੂੰ ਘੱਟ ਦੇ ਦਿੰਦੇ ਆ।
ਬਾਬੇ ਦਾ ਤੁਹਾਡੀ ਆਸ ਕਰਦੇ ਨੇ,
ਓਏ ਹੋਏ ਹੋਏ।
ਖੁਸ਼ ਰਹੇ। ਭਾਈ ਆ ਮੇਮਣੀਆਂ ਆਪਣੀਆਂ ਹਜੇ ਖੜੀਆਂ ਨੇ, ਲੈ ਫੋਟੋ ਇਹਦੇ ਨਾਲ ਕਰ ਜਿਹੜਾ ਲੜਦਾ ਹੈ।
ਭਾਜੀ ਇੱਕ ਫੋਟੋ ਖਿੱਚੋ ਯਾਰ, ਰਾਜੂ ਬਾਣਾ, ਰਾਜੂ ਭਾ ਯਾਰ, ਫੋਟੋ ਤੇ ਕਰਾ ਯਾਰ। ਆ ਯਾਰ।
ਉਹ ਚੱਲ ਕੋਈ ਗੱਲ ਨਹੀਂ, ਲੜਨਾ ਭਾਈ ਉਹ ਯਾਰ ਕਾਹਦੇ ਪਿੱਛੇ ਲੜਨਾ ਆਪਾਂ ਨੇ?
ਇਹ ਚਰਨਾ ਸੌਂਦੇ ਆਰੀਆ ਜੀ, ਬੜਾ ਕਾਲਾ ਨਾਗ ਪਟਿਆਰੀ ਦਾ ਬੱਚਾ, ਅਕਲ ਦਾ ਥੋੜਾ ਜਿਹਾ ਕੱਚਾ, ਕੀੜਾ ਪਾਉਂਦਾ ਕੱਚਾ।
ਆਹ, ਤਾਂ ਹੁਣ ਦੂਜੇ ਪਾਸੇ ਹੋਈਏ। ਇਹ ਪਾ ਕਰਦੇ ਸਾਈਡ ਤੇ।
ਆ ਬੱਕਰਾ ਬੋਲੋ ਤੁਸੀਂ ਵੀ ਯਾਰ, ਕਾਹਨੂੰ।
ਲੈ ਜਾਓ ਵੀਰੇ, ਲੈ ਜਾਓ।